ਉਹਨਾਂ ਦੀ ਪਹਿਲਾਂ ਵੀ ਇੱਧਰ ਛੱਤ ਡੇਗ ਗਈ ਸੀਗੀ। ਤਕਰੀਬਨ 2 ਕੁ ਸਾਲ ਪਹਿਲਾਂ। ਬਾਕੀ ਇਹ ਗਰੀ ਪਰਿਵਾਰ ਆ। ਮੈਂ ਤਾਂ ਮਜ਼ਦੂਰੀ ਕਰਕੇ ਆਪਦਾ ਪੇਟ ਪਾਲਦਾ ਦੀ ਆ। ਇਹ ਪਹਿਲਾਂ ਵੀ ਐਂ ਲਾ ਲੋ ਇਹਨੂੰ ਮੈਨੂੰ ਲੱਗਦਾ ਕਾਦੀ ਬਿਮਾਰੀ ਸੀ। ਨਹੀਂ ਐਕਸੀਡੈਂਟ ਹੀ ਹੋਆ ਸੀ ਨਾ। ਨਹੀਂ। ਕੀ ਹੋਇਆ? ਐਕਸੀਡੈਂਟ ਹੋ ਗਿਆ। ਪਹਿਲਾਂ ਵੀ ਮਰਕੀ ਬਚੇ ਸੀ। ਇਹ ਜਿਹੜਾ ਰਾਤ ਜਿਹੜਾ ਕਾਂਡ ਹੋਇਆ ਏ ਬਹੁਤ ਜ਼ਿਆਦਾ ਦੁਖਦਾਈ ਘਟਨਾ ਜੀ। ਇਹ ਤਕਰੀਬਨ ਸਵੇਰੇ 4:00 ਵਜੇ ਦੀ ਗੱਲ ਆ। ਇਹ ਸਿਲੰਡਰ ਫਟਣ ਕਾਰਨ ਬਲਾਸਟ ਹੋਇਆਗਾ। ਤੇ ਇਹਨਾਂ ਦੀ ਪਤਨੀ ਵੀ ਹਸਪੀਟਲ ਤੇ ਦਾਖਲਾ ਇੱਕ ਬੇਟਾ ਵੀ ਦਾਖਲਾ ਉਹ ਜੇਰੇ ਇਲਾਜ ਚੱਲ ਰਿਹਾ ਉਹਨਾਂ ਦਾ ਕਿਸ ਤਰ੍ਹਾਂ ਦੇ ਕਿ ਨਾਜੂਕ ਹੈ ਜਾਂ ਕਿਸ ਤਰ੍ਹਾਂ ਨਹੀਂ ਠੀਕ ਆ ਹਾਲ ਤਾਂ ਜਾ ਦੇਗਾ ਵੀਰ ਨਹੀਂ ਹੈਗਾ ਸਿਰਚ ਸਟਾ ਪੁਲਿਸ ਸਾਹਿਬ ਜੀ ਇੱਕ ਕੀ ਘਟਨਾ ਘਟੀ ਹੈ ਕਿੰਨੇ ਵਜ ਦੀ ਗੱਲ ਹੈ ਤੇ ਕਿੱਥੇ ਇਹ ਸਾਡੇ ਪਿੰਡ ਦਾ ਇੱਕ ਬਹੁਤ ਮਿਹਨਤੀ ਪਰਿਵਾਰ ਸੀ ਤਕਰੀਬਨ 4:00 ਵਜੇ ਉਹਨਾਂ ਦੀ ਵਾਈਫ ਚਾਹ ਕਰਨ ਦੇ ਲਈ ਰਸੋਈ ਦੇ ਵਿੱਚ ਗਏ ਨੇ ਇਹ ਸਾਰਾ ਪਰਿਵਾਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਹੀ ਪਿਆ ਸੀ ਤੇ ਜਦੋਂ ਚਾਹ ਕਰਨ ਦੇ ਲਈ ਅੰਦਰ ਰਸੋਈ ਦੇ ਵਿੱਚ ਗਏ ਨੇ ਅੰਦਰ ਬਲਾਸਟ ਹੋਇਆ ਬਲਾਸਟ ਦੇ ਨਾਲ ਜਿਵੇਂ ਕਿ ਤੁਸੀਂ ਕਵਰੇਜ ਕੀਤੀ ਹੈ ਸਾਰੇ ਜਿਹੜੀ ਛੱਤ ਹੈ ਉਹ ਵੀ ਫਟ ਗਈ ਤੇ ਕੰਧ ਜਿਹੜੀ ਆ ਉਹ ਉੱਪਰ ਡਿੱਗ ਪਈ ਜਿਹੜਾ ਉੱਥੇ ਕਰਮਜੀਤ ਸਿੰਘ ਪਿਆ ਸੀ ਉਹ ਉਸ ਦੀ ਮੌਕੇ ਤੀ ਜਿਹੜੀ ਉਹ ਡੈਥ ਹੋ ਗਈ ਨੇ ਦੇ ਉੱਤੇ ਕੰਧ ਦੇ ਡਿੱਗਣ ਕਾਰਨ ਉਹਨਾਂ ਦਾ ਬੇਟਾ ਅਤੇ ਉਹਨਾਂ ਦੀ ਪਤਨੀ ਉਹ ਹਸਪੀਟਲ ਵਿੱਚ ਐਡਮਿਟ ਨੇ ਅਤੇ ਇਹਨਾਂ ਦੇ ਦੋ ਬੇਟੀਆਂ ਨੇ ਕਿ ਬਹੁਤ ਇੱਕ ਗਰੀਬ ਪਰਿਵਾਰ ਹੈ ਮਿਹਨਤੀ ਪਰਿਵਾਰ ਜਿਹੜਾ ਕਿ ਮਿਹਨਤ ਕਰਕੇ ਹੀ ਖਾਂਦਾ ਸੀ ਜਿਹੜਾ ਕਰਮਜੀਤ ਸਿੰਘ ਆ ਇਹਦੇ ਉੱਤੇ ਹੀ ਸਾਰਾ ਜਿਹੜਾ ਇਹ ਪਰਿਵਾਰ ਆ ਨਿਰਭਰ ਸੀ ਸੋ ਇੱਕ ਸਾਡੇ ਪਿੰਡ ਦੇ ਵਿੱਚ ਇੱਕ ਬਹੁਤ ਹੀ ਦੁਖਦਾਈ ਘਟਨਾ ਘਟੀ ਆ ਜਿਹਦਾ ਕਿ ਸਾਰੇ ਪਿੰਡ ਨੂੰ ਬਹੁਤ ਜ਼ਿਆਦਾ ਅਫਸੋਸ ਆ ਤੇ ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕਰਦੇ ਆ ਕਿ ਜਿੰਨਾ ਹੋ ਸਕੇ ਇਹਨਾਂ ਦੀ ਜਿਹੜੀ ਆ ਉਹ ਮਦਦ ਕੀਤੀ ਜਾਵੇ ਕਿਸ ਤਰ੍ਹਾਂ ਕਿਸੇ ਪਿੰਡ ਵਾਸੀਆਂ ਨੇ ਆ ਕੇ ਜਿਹੜਾ ਮਲਬਾ ਜਿੱਥੋਂ ਉਹਨਾਂ ਨੂੰ ਇਹ ਪਿੰਡ ਵਾਸੀਆਂ ਨੇ ਜਦੋਂ ਬਲਾਸਟ ਹੋਇਆ ਆਲੇ-ਦਾਲੇ ਜੋ ਗਵਾਂਢੀ ਨੇ ਉਹ ਭੱਜ ਕੇ ਆਏ ਨੇ ਉਹਨਾਂ ਨੇ ਆ ਕੇ ਦੇਖਿਆ ਕਿ ਜਿਹੜੇ ਕਰਮਜੀਤ ਸਿੰਘ ਨੇ ਉਹਨਾਂ ਤਾਂ ਮੌਕੇ ਤੇ ਡੈਥ ਹੋ ਗਈ ਉੱਪਰ ਕੰਧ ਡੇਗਣ ਕਾਰਨ ਉਹਨਾਂ ਨੇ ਆ ਕੇ ਜਿਹੜਾ ਇਹ ਸਾਰਾ ਮਲਬਾ ਉਹ ਚੱਕਿਆ ਹ ਹ ਕਿੰਨੀ ਕੋਮਲ ਸੀ ਇਹਨਾਂ ਦੀ ਇਹਨਾਂ ਹੀ ਤਕਰੀਬਨ 50 ਤੋਂ 55 ਸਾਲ ਦੇ ਵਿੱਚ ਉਮਰ ਸੀ। ਇਹ ਕਿ ਸਿਲੰਡਰ ਫਟਣ ਕਾਰਨ ਕਹਿ ਸਕਦੇ ਆ ਕਿ ਸਿਲੰਡਰ ਦਾ ਆਈ ਬਲਾਸਟ ਕਹਿ ਸਕਦੇ ਆ ਆਪਾਂ ਕਿਉਂਕਿ ਸਿਲੰਡਰ ਦੇ ਉੱਪਰ ਹੀ ਜਿਹੜੀ ਆ ਉਚਾ ਉੱਤਰ ਗਈ ਆ ਕਿਉਂਕਿ ਆਪਾਂ ਪਿੰਡਾਂ ਦੇ ਵਿੱਚ ਆਮ ਦੇਖਦੇ ਆ ਕਿ ਤਕਰੀਬਨ 4:00 ਵਜੇ ਹੀ ਸਾਰੇ ਜਿਹੜੇ ਕੰਮਕਾਜ ਨੂੰ ਸ਼ੁਰੂ ਕਰਦੇ ਨੇ ਕਿਉਂਕਿ ਕੰਮਕਾਜ ਹੀ ਬੰਦੇ ਸੀ। ਇਹ ਇੱਕ ਬੱਸ ਦੇ ਉੱਪਰ ਜਿਹੜਾ ਸਕੂਲ ਬੈਨ ਆ ਉਸ ਦੇ ਉੱਪਰ ਕੰਮ ਕਰਦੇ ਸੀ ਕਨੈਕਟਰੀ ਦਾ ਕੰਮ ਕਰਦੇ। ਜੀ ਜੀ ਜਿਹੜੇ ਪਿੰਡ ਘਟਨਾ ਸਾਹਿਬ ਠੀਕ ਆ। ਕੀ ਇਸ ਤਰ੍ਹਾਂ ਦੀ ਘਟਨਾ ਜੀ ਕੀ ਹੋਇਆ ਜੀ ਇਹ ਜਦੋਂ ਸਵੇਰੇ ਮਤਲਬ ਲੇਡੀ ਜੀ ਉੱਠ ਕੇ ਆਪਣਾ ਨਾ ਚਾਹ ਬਣਾਉਣ ਲੱਗੀ ਮਤਲਬ ਉਦੋਂ ਜਦੋਂ ਸਿਲੰਡਰ ਦਾ ਇਹਨੇ ਬਟਨ ਆਨ ਕੀਤਾ ਉਦੋਂ ਕੋਈ ਬਲਾਸਟ ਹੋ ਗਿਆ ਕੋਈ ਪਤਾ ਨਹੀਂ ਲੱਗਾ ਕਿਸ ਤਰ੍ਹਾਂ ਕੋਈ ਸਮਝ ਨਹੀਂ ਆ ਰਹੀ ਵੀ ਕਿਸ ਤਰ੍ਹਾਂ ਬਲਾਸਟ ਹੋਇਆ ਉਹ ਉਹ ਜਦੋਂ ਇਹਨਾਂ ਨੇ ਚਾਹ ਬਣਾਉਣ ਵਾਸਤੇ ਮਤਲਬ ਸਿਲੰਡਰ ਆਨ ਕੀਤਾ ਉਹਦੀ ਬਲਾਸਟ ਹੋਇਆ ਜੀ ਬਲਾਸਟ ਹੋ ਕੇ ਉਹਦੀ ਜਿਹੜੀ ਰਸੋਈ ਦੀ ਕੰਧ ਸੀ ਉਹ ਮਲਬਾ ਬਾਹਰ ਹੀ ਪਏ ਤੇ ਕੇ ਬੰਦੇ ਉਹ ਉਹਨਾਂ ਦੇ ਉੱਪਰ ਡਿੱਗ ਗਿਆ ਇਹ ਲੇਡੀ ਜ ਰਸੋਈ ਚ ਡੇਰ ਰਸੋਈ ਚ ਉੱਥੇ ਦੱਬ ਲਈ ਖੱਲੇ ਮਤਲਬ ਤੇ ਉਹ ਇੱਕ ਕੰਧ ਇਹਨਾਂ ਦੇ ਉੱਪਰ ਡਿੱਗੀ ਬਾਕੀ ਉਹ ਉੱਪਰ ਵਾਲਾ ਟੀ ਜਿਹੜਾ ਖਾਨ ਉਹ ਚੱਕ ਕੇ ਪਰਾਂ ਮਾਰੇ ਜੀ ਮਤਲਬ ਹਾਂਜੀ ਹਾਂ ਕਿੰਨੇ ਦੀ ਮੌਤ ਹੋਈ ਇੱਕ ਇਹਨਾਂ ਚੋਂ ਇੱਕ ਸ਼ਖਸ ਦੀ ਮੌਤ ਹੋਗੀ ਦੋ ਜ਼ਖਮੀ ਹੋਗੇ ਜੀ ਲੈਡੀਆਂ ਨੂੰ ਜ਼ਖਮੀ ਹੋ ਗਈ ਇੱਕ ਉਹਨਾਂ ਦਾ ਬੇਟਾ ਜ਼ਖਮੀ ਹੋ ਗਿਆ ਪਰਿਵਾਰ ਦੇ ਹੱਥ ਗੱਲ ਕੀਤੀ ਕਿੰਨੇ ਕਿੰਨੇ ਦਾ ਕੰਡੀਸ਼ਨ ਉਹਨਾਂ ਦੀ ਪਰਿਵਾਰ ਦੀ ਤਾਂ ਬਹੁਤ ਮਾੜੀ ਕੰਡੀਸ਼ਨ ਹੈ ਜੀ ਜਿਹੜੀ ਗੱਲ ਹੈ ਪਹਿਲਾਂ ਨਾ ਇਹਦਾ ਵਿਚਾਰੇ ਦਾ 3 ਸਾਲ ਪਹਿਲਾਂ ਇੱਕ ਕਮਰਾ ਡਿੱਗਿਆ ਸੀਗਾ ਅਸੀਂ ਡੀਸੀ ਸਾਹਿਬ ਨੂੰ ਬੇਨਤੀ ਵੀ ਕੀਤੀ ਸੀ ਤੇ ਅਰਜੀ ਲੈਟਰ ਵੀ ਭੇਜਿਆ ਸੀਗਾ ਵੀ ਇਹਦੀ ਕੋਈ ਮਦਦ ਕੀਤੀ ਜਾਵੇ ਪਰਿਵਾਰ ਨੂੰ ਪਰ ਹਜੇ ਤੱਕ ਕੋਈ ਮਦਦ ਨਹੀਂ ਹੋਈ ਉਸ ਤੋਂ ਬਾਅਦ ਇਸ ਦੀ ਬ੍ਰੇਨ ਦੀ ਕਿਨਾਰੀ ਫਟ ਗਈ ਸੀਗੀ ਉਹ ਤਾਂ ਚੰਡੀਗੜ੍ਹ ਲੈ ਗਈ ਸੀ ਅਸੀਂ ਮੌਕੇ ਤੇ ਚੱਕ ਕੇ ਚੰਡੀਗੜ੍ਹ ਜਾ ਕੇ ਉਹਦਾ ਸਿਰ ਦਾ ਆਪਰੇਸ਼ਨ ਹੋਇਆ ਬਹੁਤ ਵੱਡਾ ਆਪਰੇਸ਼ਨ ਹੋਇਆ ਸੀਗਾ ਉਥੋਂ ਮਤਲਬ ਪਰਮਾਤਮਾ ਨੇ ਸੁੱਖ ਰੱਖਤੀ ਇਹ ਜਿਆਦਾ ਬਚ ਗਿਆ ਸੀ ਤੇ ਹੁਣ ਉਹ ਹਜੇ ਮਤਲਬ ਕੋਈ ਇਹਦੀ ਸਮਝ ਨਹੀਂ ਆ ਰਹੀ ਤੀ ਇਹਨੂੰ ਕਿਸੇ ਦੀ ਕਿਸੇ ਨਾਲ ਕੀ ਗੱਲ ਕਰਨੀ ਹੈ ਕਿਉਂਕਿ ਉਹ ਬ੍ਰੇਨ ਦੀ ਡਾਕਟਰ ਸਾਹਿਬ ਕਹਿੰਦੇ ਵੀ ਇਹ ਤਿੰਨ ਚਾਰ ਸਾਲ ਬਾਅਦ ਬ੍ਰੇਨ ਦਾ ਮਤਲਬ ਸਾਰਾ ਕੁਝ ਉਹਵੇਂ ਮੈਮਰੀ ਛਪੂਗੀ ਮੈਮਰੀ ਉਹਨਾਂ ਨੇ ਸਾਫ਼ ਕਰਤੀ ਧੀ ਹਜੇ ਉਹਨੂੰ ਕੁਝ ਨਹੀਂ ਸਮਝ ਆਉਂਦੀ ਧੀ ਮੈਂ ਕਰਨਾ ਕੀ ਕਰਨਾ ਕੀ ਨਹੀਂ ਕਰਨਾ ਉਸ ਕਰਕੇ ਇਹੀ ਮਾੜਾ ਮੋਟਾ ਜੋ ਕੰਮਕਾਰ ਵਾਲਾ ਤੇ ਇਹੀ ਦਿਗਾ ਬਹੁਤ ਨਾਜ਼ਕ ਹਾਲਤ ਹੈ ਕਰਦੀ